ਐਮ ਆਰ ਸਰਕਾਰੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਅੱਜ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ ਤੇ ਇਹ ਰੋਸ ਮਾਰਚ ਕੱਢ ਕੇ ਸਥਾਨਕ ਵਿਧਾਇਕ ਨਰਿੰਦਰ ਪਾਲ ਸਿੰਘ ਸਵਨਾਂ ਦੇ ਨਿਵਾਸ ਐਮ ਆਰ ਕਲੋਨੀ ਵਿਖੇ ਜਾਇਆ ਗਿਆ, ਜਿੱਥੇ ਉਹਨਾਂ ਵੱਲੋਂ ਐਮ ਆਰ ਕਲੋਨੀ ਫਾਜ਼ਿਲਕਾ ਦੇ ਬਾਹਰ ਗੇਟ ਦੇ ਸਾਹਮਣੇ ਧਰਨਾ ਲਗਾਇਆ ਗਿਆ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ ਅਤੇ ਵਿਦਿਆਰਥੀਆਂ ਵੱਲੋਂ ਮੰਗ ਕੀਤੀ ਗਈ ਕਿ ਪਿਛਲੇ ਕਈ ਸਾਲਾਂ ਤੋਂ ਕਾਲਜ ਅਤੇ ਆਈਟੀਆਈ ਦੀ ਹਾਲਤ ਖਸਤਾ ਹੈ। ਕਾਲਜ ਅਤੇ ਆਈਟੀਆਈ ਵਿੱਚ ਪੀਣ ਯੋਗ ਸਾਫ਼ ਪਾਣੀ ਨਾ ਹੈ, ਪੜ੍ਹਨ ਦੀ ਲਾਇਬ੍ਰੇਰੀ ਨਾ ਹੈ, ਕਮਰਿਆਂ ਦੀ ਛੱਤਾਂ ਡਿੱਗ ਚੁੱਕੀਆਂ ਹਨ ਅਤੇ ਪਰਮਾਨੈਂਟ ਅਧਿਆਪਕ ਵੀ ਨਾ ਹਨ, ਪਰ ਸਰਕਾਰਾਂ ਵੱਲੋਂ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਇਸ ਦੇ ਰੋਸ ਸਰੂਪ ਅੱਜ ਇਹ ਧਰਨਾ ਦਿੱਤਾ ਜਾ ਰਿਹਾ ਹੈ, ਜਿੱਥੇ ਬੋਲਦੇ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਪਰ ਫਿਰ ਵੀ ਉਹ ਧਰਨਾ ਦੇ ਰਹੇ ਹਨ। ਹੋਰ ਕੀ ਕਹਿਣਾ?
ਕੇਂਦਰ ਵੱਲੋਂ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਲਾਗੂ ਕਰ ਦਿੱਤੀ ਗਈ ਜਦੋਂ ਕਰੋਨਾ ਦਾ ਟਾਈਮ ਸੀ, ਤੇ ਉਹ ਬੜੀ ਇੱਕ ਖਤਰਨਾਕ ਕਿਸਮ ਦੀ ਸਿੱਖਿਆ ਨੀਤੀ ਸੀ।
ਕਾਲਜ ਦੇ ਵਿੱਚ, ਆਈਟੀਆਈ ਦੇ ਵਿੱਚ ਆਪਾਂ ਲੰਮੇ ਸਮੇਂ ਤੋਂ ਤਿਆਰੀ ਕਰ ਰਹੇ ਸੀਗੇ ਆਈਟੀਆਈ ਦੀ ਕੁਝ ਮੰਗਾਂ ਨੂੰ ਲੈ ਕੇ।
ਅਸੀਂ ਵਾਰ-ਵਾਰ ਵਿਰੋਧ ਕਰ ਰਹੇ ਹਾਂ ਲਗਾਤਾਰ, ਤੇ ਪੰਜਾਬ ਦੀ ਸਰਕਾਰ ਪੱਬਾਂ ਭਾਰ ਹੋਈ ਬੈਠੀ ਹੈ ਉਹ ਸਿੱਖਿਆ ਨੀਤੀ ਲਾਗੂ ਕਰਨ ਲਈ।
ਉਹਦੇ ਵਿੱਚ ਅਸੀਂ ਸਮ ਤੁਸੀਂ ਸਮਝਿਆ ਵੀ ਸਾਡੇ ਜੋ ਸਾਡੀ ਸਿੱਖਿਆ ਦੇ ਵਿੱਚ ਘਾਣ ਕੀਤਾ ਜਾ ਰਿਹਾ, ਸਾਡੀ ਸਿੱਖਿਆ ਨੂੰ ਪ੍ਰਾਈਵੇਟ ਵਾਲੇ ਪਾਸੇ ਕੀਤਾ ਜਾ ਰਿਹਾ।
ਤੁਸੀਂ ਦੇਖੋ, ਪੰਜਾਬ ਦੇ ਵਿੱਚ ਪੀਐਮ ਸ਼੍ਰੀ ਸਕੂਲ ਜਿਹੜੇ ਖੋਲ ਦਿੱਤੇ ਗਏ, ਜਿੱਥੇ ਤੋਂ ਆਪਣਾ ਫਾਜ਼ਿਲਕਾ ਗਰਲਸ ਸਕੂਲ ਆ, ਚਾਨਣ ਵਾਲਾ ਸਕੂਲ ਆ, ਕਈ ਸਾਰੇ ਸਕੂਲ ਆ ਇਸ ਤਰ੍ਹਾਂ ਦੇ ਜਿਹੜਾ ਕੇਂਦਰ ਨੂੰ ਸਕੂਲ ਦੇ ਦਿੱਤੇ ਗਏ, ਜਿਹੜੇ ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਬਣਾਏ ਗਏ ਸੀ, ਤੇ ਉਹਨਾਂ ਸਕੂਲਾਂ ਦੇ ਵਿੱਚ ਭਰਤੀ ਵੀ ਕੇਂਦਰ ਕਰ ਰਹੀ ਹੈ।
ਉਹ ਤੁਸੀਂ ਚੀਜ਼ਾਂ ਨੂੰ ਸਮਝ ਕੇ ਜਿਹੜਾ ਇੱਥੇ ਆਏ ਹੋ, ਐ ਇੱਥੇ ਇਹ ਕਿਹਾ ਜਾਂਦਾ ਵੀ ਇਹ ਤਾਂ ਭੀੜਾਂ ਜਿਹੜੀਆਂ ਨੇ ਇਹ ਇਹਨਾਂ ਨੂੰ ਪੈਸੇ ਦੇ ਕੇ ਇਕੱਠਾ ਕੀਤਾ ਕੀਤਾ ਜਾਂਦਾ ਜਾਂ ਆਪ ਨੂੰ ਆਪਦੇ ਆਪ ਨੂੰ ਫੋਲੋ ਕਰਨ ਲਈ, ਆਪਦੇ ਆਪ ਨੂੰ ਪ੍ਰਚਾਰ ਕਰਨ ਲਈ ਜਿਹੜਾ ਇਹ ਪ੍ਰਚਾਰ ਕੀਤੇ ਜਾਂਦੇ, ਇਕੱਠ ਕੀਤੇ ਜਾਂਦੇ ਆ।
ਦੋ ਦੋ ਅਧਿਆਪਕ ਕੇਂਦਰ ਸਰਕਾਰ ਨੇ ਉਹ ਭਰਤੀ ਕਰ ਦਿੱਤੇ ਆ, ਤੇ ਉਹ ਜਿਹੜਾ ਸਕੂਲ ਜਿਹੜਾ ਕੇਂਦਰ ਹਵਾਲੇ ਆ।
ਅਸੀਂ ਪ੍ਰਧਾਨ ਵਰਗੇ ਤੱਤ ਜਿਹੜੇ ਪਾਏ ਜਾ ਰਹੇ ਹੈਗੇ ਆ, ਉਹ ਪਾਣੀ ਸਾਡੀ ਸਾਡੀ ਜਿਹੜੀ ਨਸਲਾਂ ਪੀ ਰਹੀਆਂ ਹੈਗੀਆਂ।
ਕਰਨੇ ਆ। ਸਾਡੇ ਜਿਹੜੇ ਕਾਲਜ ਆ, ਉਹਨਾਂ ਦੇ ਵਿੱਚ ਬਿਲਡਿੰਗਾਂ ਡਿੱਗਣ ਵਰਗੀਆਂ, ਸਕੂਲ ਦੀ ਬਿਲਡਿੰਗ ਕਈ ਸਾਰੀਆਂ ਡਿੱਗਣ ਵਰਗੀਆਂ, ਕਾਲਜ ਦੇ ਵਿੱਚ ਕੋਈ ਐਮਏ ਦਾ ਕੋਰਸ ਨਹੀਂ ਹੈ, ਹਨਾ, ਬਿਲਡਿੰਗਾਂ ਸਹੀ ਨਹੀਂ ਹੈ, ਲਾਇਬ੍ਰੇਰੀ ਡਿੱਗਣ ਵਾਲੀ, ਉਹਦੇ ਵਿੱਚ ਵਿਦਿਆਰਥੀ ਪੜ੍ਹ ਰਹੇ ਆ।
ਇੱਥੇ ਤੁਸੀਂ ਹਾਲਤ ਇਹ ਦੇਖੋ, ਸਾਡੇ ਇਸ ਐਜੂਕੇਸ਼ਨ ਦੀ ਜਿਹੜੀ ਗੱਲ ਕੀਤੀ ਜਾਂਦੀ ਆ, ਇਹ ਜਦੋਂ ਸੱਤਾ ਦੇ ਵਿੱਚ ਆਏ ਆ, ਇਹਨਾਂ ਨੇ ਦੋ ਕਾਨੂੰਨ ਕਈ ਗਰੰਟੀਆਂ ਲੈ ਕੇ ਆਏ ਸੀਗੇ।
ਤੇ ਜਦੋਂ ਅਸੀਂ ਐਮਐਲਏ ਸਾਹਿਬ ਕੋਲ ਆਈਏ ਤਾਂ ਇਹ ਲਗਾਤਾਰ ਸਾਨੂੰ ਲਾਰਾ ਲਾ ਦਿੰਦੇ ਆ ਕਿ ਹਫਤਾ ਸਿਰਫ ਸਾਨੂੰ ਦੇ ਦਿਓ।
ਸਾਡੇ ਕੋਲ ਅਜੇ ਵੀ ਘਰਾਂ ਦੇ ਵਿੱਚ ਉਹ ਗਰੰਟੀਆਂ ਪਈਆਂ ਇਹਨਾਂ ਦੀਆਂ ਛਾਪੀਆਂ ਹੋਈਆਂ। ਉਹਦੇ 'ਚ ਲਿਖਿਆ ਵੀ ਸਿਹਤ ਦੇ ਵਿੱਚ, ਸਿੱਖਿਆ ਦੇ ਵਿੱਚ ਅਸੀਂ ਕ੍ਰਾਂਤੀ ਕਰਾਂਗੇ।
ਅਸੀਂ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਤੋਂ ਇਹ ਸੁਣ ਰਹੇ ਕਿ ਹਫਤਾ ਹਫਤਾ ਦੇ ਦਿਓ, ਤੇ ਜਦੋਂ ਅਸੀਂ ਅੱਜ ਘਿਰਾਓ ਕਰਨਾ ਸੀ ਐਮਐਲਏ ਦਾ, ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਕਿ ਇਹ ਕਲੋਨੀ ਨਿੱਜੀ ਆ।
ਜੋ ਅੱਜ ਜਿਵੇਂ ਸਾਥੀ ਦੱਸ ਕੇ ਗਏ ਆ, ਸਕੂਲਾਂ ਦੇ ਵਿੱਚ ਇੱਕ ਮਾਡਲ ਤਿਆਰ ਕੀਤਾ ਜਾ ਰਿਹਾ, ਪ੍ਰੋਗਰਾਮ ਕੀਤੇ ਜਾ ਰਹੇ ਆ। ਉਹ ਕਹਿੰਦੇ ਆ ਅਸੀਂ ਜਿਹੜਾ ਸਿੱਖਿਆ ਦੀ ਕ੍ਰਾਂਤੀ ਕਰ ਰਹੇ ਆ ਸਕੂਲਾਂ ਦੇ ਵਿੱਚ।
ਅਸੀਂ ਇਹਨਾਂ ਨੂੰ ਕਿਹਾ ਕਿ ਨਿੱਜੀ ਕਲੋਨੀ ਨਿੱਜੀ ਹੋਈ ਹੁੰਦੀ ਹੈ ਕਲੋਨੀ, ਹਨਾ, ਪਰ ਇਹ ਕਹਿੰਦੇ ਐਮਐਲਏ ਦੇ ਘਰ ਦਾ ਘਿਰਾਓ ਨਾ ਕਰੋ।
ਥੋੜੀ ਜਿਹੀ ਗੱਲ ਤੁਹਾਨੂੰ ਸਕੂਲਾਂ ਦੀ ਦੱਸ ਦੇ ਵਿੱਚ ਸੌ ਤੋਂ ਗਿਣਤੀ ਘੱਟ ਆ, ਉਹ ਸਕੂਲ ਕਹਿੰਦੇ ਵੀ ਅਸੀਂ ਮਰਜ ਕਰ ਦੇਣੇ ਦੂਜੇ ਸਕੂਲਾਂ ਦੇ ਵਿੱਚ।
ਕਹਿੰਦੇ ਆ ਕਿ ਜੇ ਕਲੋਨੀ 'ਚ ਏਡੇ ਲੋਕ ਪ੍ਰਭਾਵਿਤ ਹੋ ਰਹੇ ਆ, ਤੁਸੀਂ ਐਮਐਲਏ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਇਸ ਕਲੋਨੀ ਦੇ ਵਿੱਚ, ਉਹ ਪਬਲਿਕ ਤੌਰ ਤੇ ਰਵੇ, ਪਬਲਿਕ ਤੌਰ ਤੇ ਕੋਈ ਦਫ਼ਤਰ ਹੋਵੇ, ਤੁਸੀਂ ਲੋਕਾਂ ਨੂੰ ਮਿਲਦੇ ਹੋਵੋ, ਪਰ ਇਸ ਤਰ੍ਹਾਂ ਦੀ ਇਹਨਾਂ ਦੀ ਓਰੀਐਂਟੇਸ਼ਨ ਨਹੀਂ ਹੈ।
ਮੀਡੀਆ ਸਕੂਲ ਜਿਹੜੇ ਆ ਉਹ ਅਸੀਂ ਮਰਜ ਕਰ ਦੇਣੇ ਹੈਗੇ ਆ ਜਿੱਥੇ ਗਿਣਤੀ ਘੱਟ ਆ। ਇੱਥੇ ਜਿਹੜੇ ਗਿਣਤੀ ਜਿਹੜੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਸੌ ਤੋਂ ਘੱਟ ਆ, ਉੱਥੋਂ ਕਹਿੰਦੇ ਪੋਸਟਾਂ ਅਸੀਂ ਖਤਮ ਕਰ ਦੇਣੀਆਂ ਅਧਿਆਪਕਾਂ ਦੀਆਂ।
ਪਿਛਲੇ ਸਾਢੇ ਤਿੰਨ ਸਾਲ ਤੋਂ ਇੱਕ ਦਿਨ ਵੀ ਇਹਨਾਂ ਨੇ ਐਮਆਰ ਕਾਲਜ ਗੇੜਾ ਨਹੀਂ ਮਾਰਿਆ ਹੈ, ਇੱਕ ਦਿਨ ਵੀ ਇੱਥੋਂ ਦੀ ਸਰਕਾਰੀ ਆਈਟੀਆਈ ਗੇੜਾ ਨਹੀਂ ਮਾਰਿਆ ਹੈ, ਹਨਾ।
ਇੱਥੇ ਉਹ ਜਿਹੜੇ ਸੌ ਤੋਂ ਗਿਣਤੀ ਘੱਟ ਵਿਦਿਆਰਥੀਆਂ ਦੀ, ਉੱਥੇ ਸਫਾਈ ਸੇਵਕ ਤੁਸੀਂ ਨਹੀਂ ਮੰਗ ਸਕਦੇ।
ਅਕਸਰ ਸਿੱਖਿਆ ਕ੍ਰਾਂਤੀ ਕੀ ਹੈ? ਅੱਜ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਐਜੂਕੇਸ਼ਨ ਮਹਿੰਗੀ ਹੁੰਦੀ ਜਾ ਰਹੀ ਹੈ, ਜਿਸ ਤਰ੍ਹਾਂ ਇੱਥੇ ਐਜੂਕੇਸ਼ਨ ਖੋਖਲੀ ਹੁੰਦੀ ਜਾ ਰਹੀ ਹੈ, ਪੜ੍ਹ ਲਿਖ ਕੇ ਵੀ ਵਿਦਿਆਰਥੀ ਨੂੰ ਰੁਜ਼ਗਾਰ ਨਹੀਂ ਹੈ, ਪੜ੍ਹਾਈ ਦਾ ਮਿਆਰ ਘਟਦਾ ਜਾ ਰਿਹਾ ਹੈਗਾ, ਨਾਨ ਟੈਂਡਿੰਗ ਨਕਲ ਦਾ ਕਲਚਰ ਇੰਨੀ ਜ਼ਿਆਦਾ ਆ।
ਜੇਕਰ ਨੜਿਨਵੇਂ ਵਿਦਿਆਰਥੀ ਵੀ ਪੜ੍ਹਦੇ ਹੋਣ ਤਾਂ ਵੀ ਤੁਸੀਂ ਤੁਸੀਂ ਜਿਹੜੇ ਸਫਾਈ ਸੇਵਕ ਨਹੀਂ ਮੰਗ ਕਰ ਸਕਦੇ। ਉੱਥੇ ਤੁਸੀਂ ਮਿਡ ਡੇ ਮੀਲ ਵਰਕਰ ਜਿਹੜੇ ਆ ਉਹ ਕੱਢੇ ਜਾ ਰਹੇ ਆ ਸਕੂਲਾਂ ਦੇ ਵਿੱਚੋਂ। ਉਹ ਕਹਿੰਦੇ ਵੀ ਜਿੱਥੇ ਗਿਣਤੀ ਘਟਦੀ ਜਾ ਰਹੀ ਆ ਉੱਥੇ ਖਾਣਾ ਬਣਾਉਣ ਦੀ ਸਕੂਲਾਂ ਦੇ ਵਿੱਚ ਲੋੜ ਨਹੀਂ ਹੈ।
ਅਸੀਂ ਇਸ ਦੌਰ ਦੇ ਵਿੱਚ ਪੜ੍ਹਾਈ ਦੀ ਮੰਗ ਕਰਨ ਲਈ ਇੱਥੇ ਬੈਠੇ ਆ ਕਿ ਅਸੀਂ ਇਹ ਵਿਦਿਆਰਥੀ ਕੋਈ ਰੁਜ਼ਗਾਰ ਮੰਗਣ ਜਾਂ ਇੱਥੇ ਤਨਖਾਹ ਵਧਾਉਣ ਨਹੀਂ ਆਏਗੇ ਜਾਂ ਪੈਸੇ ਮੰਗਣ ਨਹੀਂ ਆਏ।
ਉਸੇ ਤਰ੍ਹਾਂ ਹਾਇਰ ਐਜੂਕੇਸ਼ਨ ਦੀ ਜੇਕਰ ਗੱਲ ਕਰੀਏ, ਇੱਥੇ ਬਹੁਤ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰਦੇ ਆ ਰਹੇ ਆ ਵੀ ਇੱਥੇ ਜਿਹੜੇ ਮਾਸਟਰ ਡਿਗਰੀ ਦੇ ਕੋਰਸ ਨੇ ਉਹ ਸ਼ੁਰੂ ਕੀਤੇ ਜਾਣੇ ਚਾਹੀਦੇ ਆ।
ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾਈ ਸਸਤੀ ਹੋਣੀ ਚਾਹੀਦੀ ਹੈ, ਪੰਜਾਬ ਦੀ ਆਈਟੀਆਈਆਂ ਵਿੱਚ ਬਿਲਡਿੰਗਾਂ ਚੰਗੀਆਂ ਹੋਣੀ ਚਾਹੀਦੀਆਂ, ਤੇ ਜਿਹੜਾ ਵਿਦਿਆਰਥੀਆਂ ਤੋਂ ਜਿਹੜਾ ਉਹ ਜਿਹੜਾ ਐਮਏ ਵਰਗੇ ਕੋਰਸ ਨਹੀਂ ਹੈ, ਹਾਇਰ ਐਜੂਕੇਸ਼ਨ ਦੇ ਕੋਰਸ ਆ, ਉਹ ਸਾਰੇ ਹੋਣੇ ਚਾਹੀਦੇ ਆ ਤੇ ਉਹ ਸਰਕਾਰੀ
ਟੀਵੀ ਦੀਆਂ ਮਸ਼ੀਨਾਂ ਜਿਹੜੀਆਂ ਪਈਆਂ ਉਹ ਬਾਹਰ ਕੱਢੀਆਂ ਜਾਣੀ ਚਾਹੀਦੀਆਂ। ਜਦੋਂ ਅਸੀਂ ਐਮ ਆਰ ਕਾਲਜ ਦੇ ਵਿੱਚ ਐਸਡੀਐਮ ਨੂੰ ਘੇਰਿਆ, ਉਹ ਕਹਿੰਦੇ ਸੀਗੇ ਹਫ਼ਤੇ ਦੇ ਵਿੱਚ ਅਸੀਂ ਜਿਹੜਾ
ਤੁਸੀਂ ਅੱਜ ਇੱਥੇ ਕਿਉਂ ਆਏ ਹੋ ਜੀ ਤੇ ਕੀ ਕਾਰਨ ਹੈ?
ਹੋਣੇ ਚਾਹੀਦੇ ਆ।
ਇੱਥੇ ਅਸੀਂ ਆਪਣੀਆਂ ਮੰਗਾਂ ਲੈ ਕੇ ਆਏ ਹਾਂ। ਅਸੀਂ ਐਮਐਲਏ ਸਵਨਾ ਜੀ ਦੇ ਘਰੇ ਆਪਣੀਆਂ ਮੰਗਾਂ ਲੈ ਕੇ ਆਏ ਹਾਂ, ਕਿਉਂਕਿ ਨਾ ਸਾਡੀ ਆਈਟੀਆਈ ਦੀਆਂ ਬਹੁਤ ਮੰਗਾਂ ਨੇ, ਜਿਨ੍ਹਾਂ ਵਿੱਚ ਅਸੀਂ ਕੁਝ ਮੰਗਾਂ ਲੈ ਕੇ ਆਏ ਹਾਂ।
ਉਹ ਕਹਿੰਦੇ ਆ ਵੀ ਤੁਹਾਡੇ ਕੋਲ ਕੈਬਨਿਟ ਦੀ ਜਿਹੜੀ ਆ ਉਹ ਸੀਟ ਜਿਹੜੀ ਖੋਈ ਜਾਂਦੀ ਆ।
ਤੇ ਅਸੀਂ ਮੰਗਾਂ ਪਹਿਲਾਂ ਵੀ ਅਸੀਂ ਆਏ ਸੀਗੇ, ਸਾਡੇ ਕੁਝ ਵਿਦਿਆਰਥੀ ਸਾਥੀ, ਪਰ ਪਹਿਲਾਂ ਐਮਐਲਏ ਜੀ ਨੇ ਸਾਨੂੰ ਲਾਰਾ ਲਾਤਾ, ਕਹਿੰਦਾ ਮੈਂ ਆਪ ਤੁਹਾਡੀ ਆਈਟੀਆਈ 'ਚ ਆ ਕੇ ਤੁਹਾਡੇ ਤੋਂ ਮੰਗਾਂ ਪੁੱਛਾਂਗਾ ਤੇ ਪੂਰੀਆਂ ਕਰਾਂਗਾ, ਪਰ ਹਜੇ ਤੱਕ ਤਿੰਨ ਸਾਲ ਹੋ ਗਏ ਐਮਐਲਏ ਸਵਨਾ ਜੀ ਨੂੰ ਬਣੇ ਹੋਏ ਨੂੰ ਤੇ ਅਜੇ ਤੱਕ ਨਹੀਂ ਆਈ ਸਾਡੀ ਆਈਟੀਆਈ।
ਸਾਡੇ ਜਦੋਂ ਉਹ ਜਿਹੜੇ ਸਕੂਲ ਦੇ ਵਿੱਚ ਉਹ ਕਹਿ ਰਹੇ ਆ ਵੀ ਤੁਹਾਡੇ ਕੋਲ ਤਾਂ ਸਾਹਮਣੇ ਬੱਚੇ ਨਹੀਂ ਬੈਠੇ, ਤੁਹਾਡੇ ਕੋਲ ਅਧਿਆਪਕ ਨਹੀਂ ਬੈਠੇ ਹੈਗੇ, ਤੁਹਾਡੇ ਕੋਲ ਮਾਪੇ ਨਹੀਂ ਸਾਹਮਣੇ ਬੈਠੇ ਹੈਗੇ, ਉਹਨਾਂ ਅਧਿਆਪਕਾਂ ਨੂੰ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ। ਤੁਸੀਂ ਇਹ ਵੇਖੋ, ਆਉਣ ਵਾਲਾ ਸੀਜ਼ਨ ਕਣਕਾਂ ਦਾ, ਜਿਸ ਤਰ੍ਹਾਂ ਮੁਹਿੰਮ ਚਲਾਈ ਜਾ ਰਹੀ ਹੈ ਸਿੱਖਿਆ ਕ੍ਰਾਂਤੀ ਦੀ।
ਤੇ ਸਾਡੀ ਆਈਟੀਆਈ ਦੀ ਹਾਲਤ ਇੰਨੀ ਬੁਰੀ, ਬਿਲਡਿੰਗ ਡਿੱਗਣ ਯੋਗ ਆ। ਉੱਨੀ ਸੌ ਸੰਤਾਲੀ ਸਦੀ ਦੀ ਮਿਡ- ਅ, ਬਣੀ ਹੋਈ ਆ ਬਿਲਡਿੰਗ ਤੇ ਇਸ ਬਿਲਡਿੰਗ ਵਿੱਚ ਇੰਨਾ ਤਾਪ ਛੱਡਦੀ ਆ ਇਹ ਬਿਲਡਿੰਗ, ਕਿਉਂਕਿ ਨਾ ਟੀਨ ਵਾਲੀਆਂ ਛੱਤਾਂ ਨੇ ਤੇ ਇਸ ਬਿਲਡਿੰਗ ਦੀ ਹਾਲਤ ਬਹੁਤ ਡਿੱਗਣ ਯੋਗ ਆ ਤੇ ਨਾ ਪਾਣੀ ਪੀਣ ਯੋਗ, ਬਾਥਰੂਮਾਂ ਦਾ ਕੋਈ ਪ੍ਰਬੰਧ ਨਹੀਂ ਸੈੱਟ ਬਿਲਕੁਲ, ਨਾ ਲਾਇਬ੍ਰੇਰੀ।
ਤੁਸੀਂ ਦੇਖੋ, ਮਾਪੇ ਇੱਕ ਪਾਸੇ ਕਣਕਾਂ ਵੱਢ ਰਹੇ ਹੋਣਗੇ ਤੇ ਉਹਨਾਂ ਮੰਤਰੀ ਕਹਿ ਰਿਹਾ ਵੀ ਸਕੂਲਾਂ ਦੇ ਵਿੱਚ ਤੁਹਾਡੇ ਮਾਪੇ ਜਿਹੜੇ ਉੱਥੇ ਹੋਣੇ ਚਾਹੀਦੇ ਆ, ਬੈਠੇ ਹੋਣੇ ਚਾਹੀਦੇ ਆ। ਉਹ ਕਹਿ ਰਿਹਾ ਵੀ ਅਧਿਆਪਕ ਜਿਹੜੇ ਪੂਰੇ ਸਕੂਲ ਦੇ ਵਿੱਚ ਹੋਣੇ ਚਾਹੀਦੇ ਆ, ਵਿਦਿਆਰਥੀ ਪੂਰੇ ਹੋਣੇ ਚਾਹੀਦੇ ਆ। ਤੁਸੀਂ ਦੇਖੋ, ਉਸ ਤੋਂ ਵਾਢੀ ਦਾ ਸੀਜ਼ਨ ਆ, ਇਹ
ਅਸੀਂ ਚਾਹੁੰਦੇ ਹਾਂ ਸਾਡੀਆਂ ਮੰਗਾਂ,
ਹੁਣ ਕੀ ਮੰਗ ਕਰਦੇ ਹੋ?
ਕਹਿੰਦੇ ਅਸੀਂ ਸੱਤ ਤਰੀਕ ਤੋਂ ਲੈ ਕੇ ਇਕੱਤੀ ਮਈ ਤੱਕ ਸਿੱਖਿਆ ਜਿਹੜੀ ਕ੍ਰਾਂਤੀ ਕਰਨੀ ਹੈ ਸਕੂਲਾਂ ਦੇ ਵਿੱਚ।
ਅਸੀਂ ਚਾਹੁੰਦੇ ਹਾਂ ਸਾਡੀ ਆਈ ਆਈਟੀਆਈ ਵਿੱਚ ਨਵੀਂ ਲਾਇਬ੍ਰੇਰੀ ਹੋਣੀ ਚਾਹੀਦੀ ਆ, ਖੇਡ ਦਾ ਮੈਦਾਨ ਹੋਣਾ ਚਾਹੀਦਾ, ਕਿਉਂਕਿ ਬੱਚੇ ਖੇਡਾਂ ਦੇ ਬਹੁਤ ਇੱਛੁਕ ਨੇ ਤੇ ਖੇਡ ਦਾ ਸਾਰਾ ਸਮਾਨ, ਟਰੈਕ ਹੋਣਾ ਚਾਹੀਦਾ ਤੇ ਇੱਕ ਬਿਲਡਿੰਗ ਦੀ
ਵੱਡੇ ਵੱਡੇ ਨੀਂਹ ਪੱਥਰ ਰੱਖਣੇ ਉਹਨਾਂ ਸਕੂਲਾਂ ਦੇ ਵਿੱਚ, ਜਿਹੜੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਤੱਕ ਨਹੀਂ ਹੈ। ਸਾਡੇ ਇੱਥੇ
ਜਿੰਨੀਆਂ ਉੱਥੇ ਟ੍ਰੇਡ ਚੱਲਦੀਆਂ ਨੇ, ਓਨੇ
ਮੰਗ।
ਇੰਸਟ੍ਰਕਟਰ ਜਿਹੜੇ ਉਹ ਕੱਚੇ ਰੱਖੇ ਹੋਏ ਆ
ਲੈਕਚਰਰ ਹੈਗੇ ਨੇ
ਹਾਂਜੀ,
ਆਈਟੀਆਈਆਂ ਦੇ ਵਿੱਚ।
ਇੰਸਟ੍ਰਕਚਰ?
ਲੈਕਚਰਰ ਆ, ਪਰ ਪੱਕੇ ਕਰਨ ਵਾਲੇ ਆ, ਗੈਸਟ ਫੈਕਲਟੀ ਟੀਚਰ ਆ ਤੇ ਅਸੀਂ ਇੱਕ ਮੰਗ ਆ ਵੀ ਆ ਕਿ ਉਹਨਾਂ ਨੂੰ ਪੱਕਾ ਕਰਿਆ ਜਾਵੇ।
ਸਾਡੇ ਗੈਸਟ ਫੈਕਲਟੀ ਅਧਿਆਪਕ ਜਿਹੜੇ ਆ ਉਹ ਕਾਲਜਾਂ ਦੇ ਵਿੱਚ ਕੱਚੇ ਰੱਖੇ ਹੋਏ ਆ, ਉਹਨਾਂ ਕੋਲ ਕੋਈ ਸਰਕਾਰੀ ਖਜ਼ਾਨੇ ਦੇ ਵਿੱਚੋਂ ਤਨਖਾਹ ਨਹੀਂ
ਤੁਹਾਡਾ ਨਾਮ ਜੀ?
ਅਮਰਜੀਤ ਕੌਰ।
ਆਉਂਦੀਗੀ। ਤੁਹਾਨੂੰ ਬਹੁਤ ਸਾਰੀਆਂ ਉਦਾਹਰਨਾਂ ਦੱਸ ਦਿੰਦੇ ਆ।
ਜਿਵੇਂ ਅਮਰਜੀਤ ਕੌਰ ਜੀ ਨੂੰ ਦੱਸਿਆ ਵੀ ਆਈਟੀਆਈ ਜਾਂ ਮੁਸ਼ਕਲਾਂ ਨੇ, ਤੁਸੀਂ ਆਏ ਹੋ ਐਮਆਰ ਕਾਲਜ ਤੋਂ, ਤੁਸੀਂ ਤੁਹਾਡੀ ਕੀ ਮੰਗ ਹੈ?
ਬਹੁਤ ਸਾਰੇ ਅਧਿਆਪਕ ਜਿਹੜੇ ਆ ਲੰਮੇ ਸਮੇਂ ਤੋਂ ਤਿੰਨ ਤਿੰਨ ਮਹੀਨੇ ਹੋ ਗਏ ਉਹਨਾਂ ਦੀ ਤਨਖਾਹ ਨਹੀਂ ਆਈ।
ਜੀ, ਲਗਾਤਾਰ ਆਪਾਂ ਬਹੁਤ ਇਹ ਗੱਲ ਪਹਿਲਾਂ ਵੀ ਪ੍ਰਚਾਰਦੇ ਰਹੇ ਹਾਂ, ਆਪਾਂ ਸੁਣਦੇ ਵੀ ਰਹੇ ਹਾਂ, ਬਹੁਤ ਆਪਾਂ ਇਹਨਾਂ ਸਰਕਾਰਾਂ ਦੇ ਮੂੰਹੋਂ ਵੀ ਸੁਣਿਆ ਕਿ ਸਾਡੇ ਜਿਹੜੇ ਕਾਲਜ ਜਿਹੜੇ ਬਾਰਡਰ ਏਰੀਆ ਬੈਲਟ 'ਚ ਹੋਣ ਕਰਕੇ ਚੰਦ ਸਰਕਾਰੀ ਕਾਲਜ ਆ ਤੇ ਚੰਦ ਹੀ ਜਿਹੜੀ ਕਹਿ ਰਹੇ ਆਈਟੀਆਈ ਇੱਕ ਹੀ ਆ ਸਰਕਾਰੀ ਸਾਡੀ, ਤੇ ਐਮਆਰ ਕਾਲਜ ਵੀ ਇੱਕ ਹੀ ਆ,
ਤੁਸੀਂ ਵੇਖੋ, ਜਦੋਂ ਅਸੀਂ ਅਧਿਆਪਕਾਂ ਨੂੰ ਮਿਲਦੇ ਆ, ਉਹ ਕਹਿੰਦੇ ਆ ਵੀ ਸਾਡੀ ਜਿਹੜੀ ਤਨਖਾਹ ਆ, ਅਸੀਂ ਇੰਨਾ ਕੁ ਕਰਜ਼ਾ ਪਹਿਲਾਂ ਹੀ ਲੈ ਲੈਂਦੇ ਆ, ਜਦੋਂ ਤਨਖਾਹ ਆਉਂਦੀ ਅਸੀਂ ਸਾਨੂੰ ਵੰਡਣਾ ਪੈਂਦਾ, ਜਿੰਨਾ ਕੋਲੋਂ ਅਸੀਂ ਉਧਾਰ ਪੈਸੇ ਲਏ ਹੁੰਦੇ ਆ। ਇਸ ਲਈ ਸਾਥੀਓ, ਮੁੱਦੇ ਬਹੁਤ ਗੰਭੀਰ ਆ। ਸਾਡੀ
ਕਾਲਜ ਵੀ
ਜਿਹੜੀ ਕਿ ਲਗਾਤਾਰ
ਐਜੂਕੇਸ਼ਨ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦੇ
ਇੱਕੋ ਹੀ ਹੈਗਾ।
ਪ੍ਰੋਬਲਮ ਨਾਲ ਘਿਰਿਆ ਹੋਇਆ।
ਆ? ਐਜੂਕੇਸ਼ਨ ਦੇ ਵਿੱਚੋਂ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਸਾਡੇ ਸ਼ਹੀਦਾਂ ਦੇ ਵਿਰਾਸਤ ਆ।
ਜਿਹੜੀਆਂ ਸਮੱਸਿਆਵਾਂ ਨੇ ਉਹ ਨਹੀਂ ਇਹਨਾਂ ਨੂੰ ਦਿਖਦੀਆਂ ਵੀ ਸਾਡਾ ਜਿਹੜਾ ਐਮਆਰ ਕਾਲਜ ਇੰਨਾ ਪੁਰਾਣਾ ਕਾਲਜ ਆ, ਜਿਹਦੇ 'ਚ ਬਾਰਡਰ ਬੈਲਟ ਦੇ ਸਾਰੇ ਦਲਿਤ ਵਿਦਿਆਰਥੀ ਪੜ੍ਹਦੇ ਆ, ਜਿੱਥੇ ਕਿ ਲਗਾਤਾਰ ਐਮਏ ਦੇ ਕੋਰਸ ਨੂੰ ਲੈ ਕੇ ਇੱਥੇ ਸੰਘਰਸ਼ ਲੜੇ ਗਏ ਆ।
ਉਹਨਾਂ ਦੀਆਂ ਜਿਹੜੀਆਂ ਧਾਰਾ, ਉਹਨਾਂ ਦੀ ਜਿਹੜੀ ਵਿਚਾਰਧਾਰਾ, ਉਹ ਲਗਾਤਾਰ ਕਿਤਾਬਾਂ ਦੇ ਵਿੱਚੋਂ ਕੱਢੀ ਜਾ ਰਹੀ ਆ। ਤੁਸੀਂ ਪਿਛਲੇ ਦਿਨੀ ਇੱਕ ਘਟਨਾ ਦੇਖੀ ਹੋਣੀ ਆ ਫੇਸਬੁੱਕ ਤੇ ਵੱਡੇ ਪੱਧਰ ਤੇ ਘੁੰਮ ਰਹੀ ਆ।
ਅੱਜ ਉਹ ਐਮਏ ਦਾ ਕੋਰਸ ਜੇ ਚਾਲੂ ਕਰਵਾਉਣ ਦੀ ਗੱਲ ਕੀਤੀ ਗਈ ਆ ਤਾਂ ਉਹ ਸੈਲਫ ਡਿਫੈਂਸ ਨਾਂ ਦੇ ਕੋਰਸ 'ਚ ਸ਼ੁਰੂ ਕੀਤੀ ਗਈ ਪ੍ਰਾਈਵੇਟ ਵਿੱਚ, ਸਰਕਾਰੀ ਦਾ ਨਾਂ ਨਹੀਂ ਕੀਤਾ ਗਿਆ ਵੀ ਉਹਦੇ ਵਿੱਚ ਸਰਕਾਰੀ ਕਾਲਜ ਸ਼ੁਰੂ ਕੋਰਸ ਸ਼ੁਰੂ ਕਰਾਇਆ ਜਾਵੇ, ਜਿਹੜੇ ਗਰੀਬ ਦਰਜੇ ਦੇ ਵਿਦਿਆਰਥੀ ਆ ਉਹ ਪੜ੍ਹੇ ਜਾਣ।
ਹੈਦਰਾਬਾਦ ਦੇ ਵਿੱਚ ਚਾਰ ਸੌ ਏਕੜ ਜਿਹੜਾ ਜੰਗਲ ਆ, ਉਹ ਆਇਆ ਉਜਾੜਿਆ ਜਾ ਰਿਹਾ। ਉੱਥੋਂ ਦੇ ਜਿਹੜੇ ਜਾਨਵਰ ਆ, ਉਹ ਲੋਕਾਂ ਦੇ ਘਰਾਂ ਵਿੱਚ ਵੜ ਰਹੇ ਹੈਗੇ ਆ। ਉੱਥੋਂ ਦੇ ਮਤਲਬ ਕਿ ਜਾਨਵਰਾਂ ਨਾਲ ਜਿਹੜੀ ਆ ਇਹ ਬਦਸਲੂਕੀ ਕੀਤੀ ਜਾ ਰਹੀ ਆ।
ਤੇ ਜਿਹੜੀ ਆਈਟੀਆਈ ਦੀ ਗੱਲ ਆ, ਇੰਨੀ ਪੁਰਾਣੀ ਬਿਲਡਿੰਗ ਆ, ਡਿੱਗਣ ਦੀ ਕੰਗਾਰ ਤੇ, ਕਿਸੇ ਵੇਲੇ ਵੀ ਡਿੱਗ ਸਕਦੀ ਆ।
ਸਾਡੇ ਇਨਸਾਨਾਂ ਨਾਲ ਤਾਂ ਕਰ ਹੀ ਰਹੇ ਗਿਆ, ਨਾਲ ਦੇ ਨਾਲ ਜੰਗਲ ਵੱਢ ਕੇ ਇੱਕ ਤਾਨਾਸ਼ਾਹੀ ਵਾਲਾ ਰਾਜ ਸਥਾਪਿਤ ਕਰਨਾ ਚਾਹੁੰਦੇ ਆ।
ਜਿਹੜੀ ਬਿਲਡਿੰਗ ਆ ਉਹ ਡਿੱਗਣ ਦੀ ਕੰਗਾਰ ਤੇ, ਉਹਦੀਆਂ ਹੀ ਜਿਹੜੀਆਂ ਟ੍ਰੇਡਾਂ 'ਚ ਜਿਹੜੀਆਂ ਹੈਗੀ ਆ ਉਹ ਟੀਨ ਦੀ ਛੱਤ ਪਾਈ ਹੋਈ ਹੈ ਲੋਹੇ ਦੀ, ਜਿਹੜੀ ਕਿ ਇੰਨੀ ਗਰਮੀ ਦੇ ਦਿਨਾਂ 'ਚ ਭਖਦੀ, ਉੱਥੇ ਖੜਿਆ ਤੱਕ ਨਹੀਂ ਜਾਂਦਾਗਾ।
ਇੱਥੇ ਪੁਲਿਸ ਰਾਜ ਜਿਹੜੇ ਸਥਾਪਿਤ ਕਰਨਾ ਚਾਹੁੰਦੇ ਆ, ਸਟੇਟ ਨੂੰ ਜਿਹੜਾ ਪੁਲਿਸ ਰਾਜ ਤਬਦੀਲ ਕਰਨਾ ਚਾਹੁੰਦੇ ਆ।
ਅਸੀਂ ਕਹਿੰਦੇ ਆ ਜਿਹੜੀ ਬਿਲਡਿੰਗ ਆ ਉਹਦੀ ਉਸਾਰੀ ਕਰਾਈ ਜਾਵੇ ਨਵੀਂ ਤਕਨੀਕ ਤੋਂ, ਜਿਹੜੇ ਕਿ ਉੱਥੇ ਨਵੀਂ ਤਕਨੀਕ ਦੀਆਂ ਜਿਹੜੀ ਬਹੁਤ ਪੁਰਾਣੀ ਮਸ਼ੀਨਰੀ ਹੈ, ਨਵੀਂ ਤਕਨੀਕ ਦੀਆਂ।
ਕੱਲ ਬਹੁਤ ਸਾਰੇ ਜਿਹੜੇ ਸਾਨੂੰ ਫੋਨ ਆਏ, ਕਹਿੰਦੇ ਤੁਹਾਨੂੰ ਮਾਰਚ ਨਹੀਂ ਅਸੀਂ ਕਰਨ ਦੇਣਾ ਹੈਗਾ, ਤੁਹਾਡੀਆਂ ਮੰਗਾਂ ਨੇ ਉਹ ਕਾਲਜ ਤੱਕ ਹੀ ਰੱਖੋ, ਤੁਹਾਡੀਆਂ ਮੰਗਾਂ ਆਈਟੀਆਈ
ਤੁਸੀਂ ਜਿਹੜਾ ਧਰਨਾ ਦੇ ਰਹੇ ਹੋ, ਕਿੱਥੇ ਦੇ ਰਹੇ ਹੋ?
ਜੀ, ਅਸੀਂ ਐਮ ਆਰ ਜਿਹੜਾ ਸਿਵਲ ਕਲੋਨੀ ਹੈ ਇਹਦੇ ਸਾਹਮਣੇ ਲਾ ਰਹੇ, ਜਿੱਥੇ ਐਮਐਲਏ ਸਵਨੇ ਦਾ ਘਰ ਹੈਗਾ, ਕਿਉਂਕਿ ਸਾਨੂੰ ਅੰਦਰ ਤਾਂ ਐਂਟਰ ਜਾਣ ਨਹੀਂ ਦਿੱਤਾ ਗਿਆ, ਪਿੱਛੇ ਹੀ ਰੋਕ ਲਿਆ ਗਿਆ ਤੇ ਅਸੀਂ ਉੱਥੇ ਸੜਕ ਤੇ ਹੀ ਧਰਨਾ ਲਾਇਆ ਹੋਇਆ ਵੀ ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ, ਜੈਨੂਅਨ ਮੰਗਾਂ, ਇਹਨੂੰ ਇਹਨੂੰ ਬਹੁਤ ਵਾਰੀ ਕੰਨੀ ਗੱਲ ਪਾਈ ਹੋਈ ਆ ਵੀ ਤੁਸੀਂ ਜਿਹੜੀਆਂ ਸਾਡੀਆਂ ਮੰਗਾਂ ਤੇ ਇਹਨਾਂ ਤੇ
ਤੱਕ ਰੱਖੋ, ਤੁਹਾਨੂੰ ਮਾਰਚ ਕਰਕੇ ਇੱਥੇ ਨਹੀਂ ਆਉਣ ਦੇਣਾਗਾ। ਉਹਨਾਂ ਸਾਨੂੰ ਡਰਾਵੇ ਦਿੱਤੇ ਗਏ, ਵੱਡੇ ਪੱਧਰ ਤੇ ਕਿਹਾ ਗਿਆ ਤੁਹਾਨੂੰ ਪਰਚੇ ਕਰ ਦਾਂਗੇ, ਤੁਹਾਡੇ ਤੇ ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਜੇਲ੍ਹਾਂ 'ਚ ਬੰਦ ਕਰ ਦਾਂਗੇ। ਅਸੀਂ ਦੱਸ ਦੇਣਾ ਚਾਹੁੰਦੇ ਆ, ਸੀਆਈਡੀ ਨੋਟ ਕਰ ਲਵੇ, ਪਰਚਾ ਜੋ ਮਰਜ਼ੀ ਕਰਨਾ ਕਰ ਦੇਵੇ, ਸਾਡੀ ਆਵਾਜ਼
ਤੁਹਾਡਾ ਐਜੀਟੇਸ਼ਨ ਤਾਂ
ਗੌਰ ਕਰੋ, ਪਰ ਅੱਜ ਤੱਕ
ਰੁਕਣ ਵਾਲੀ ਨਹੀਂ ਹੈ।
ਕਾਫੀ ਦਿਨ ਪੁਰਾ ਪਹਿਲਾਂ ਦਾ।
ਸਾਡੀ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਬਿਹਤਰ ਕਰ ਰਹੇ ਆ, ਤਕਨੀਕ ਦੇ ਵਿੱਚ ਅਸੀਂ
ਸਟੂਡੈਂਟ ਆਏ ਨੇ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਨੇ, ਕਾਹਦਾ ਧਰਨਾ ਦੇ ਰਹੇ ਨੇ?
ਇਹ ਜੀ ਫਾਜ਼ਿਲਕਾ ਸਬ ਡਿਵੀਜ਼ਨ ਦੇ ਤਕਰੀਬਨ ਸਟੂਡੈਂਟ ਹੈ।
ਮਾਹਰ ਹੈਗੇ ਆ। ਇੱਥੇ ਕਿਹਾ ਜਾਂਦਾ ਦੇਸ਼ ਜਿਹੜਾ ਸੁਪਰ ਪਾਵਰ ਬਣਨ ਵਾਲਾ, ਬਾਕੀ ਗਰਾਊਂਡ ਦੇ ਵਿੱਚ ਇਹ ਆ, ਇੱਥੇ ਸਾਡੇ ਜਦੋਂ ਅਸੀਂ ਆਦੀ ਗੱਲ ਕਰਦੇ ਆ।
ਇਹਨਾਂ ਦੀ ਇਹ ਮੰਗ ਹੈ ਕਿ ਜਿਹੜਾ ਐਮ ਆਰ ਕਾਲਜ ਹੈ,
ਉੱਥੇ ਸਾਡੇ ਪੁਲਿਸ ਫੌਜ ਲਾ ਦਿੱਤੀ ਜਾਂਦੀ ਆ ਹਾਲਤ ਆ।
ਉਸ ਦੇ ਵਿੱਚ ਕੋਈ ਸਿਲੇਬਸ ਵਗੈਰਾ, ਕੋਈ ਬਿਲਡਿੰਗ ਦਾ ਮਸਲਾ ਹੈ।
ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡੀ ਮੰਗ ਨੂੰ ਜਲਦੀ ਤੋਂ ਜਲਦੀ ਉਸ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ, ਨਰਿੰਦਰਪਾਲ ਸਵਨਾ ਤੱਕ ਪਹੁੰਚਾਇਆ ਜਾਵੇ।
I T I ਪੁਰਾਣੀ ਹੈ, ਉਹਦਾ ਕੋਈ ਮਸਲਾ ਹੈ, ਬਿਲਡਿੰਗ ਦਾ ਹੋਰ ਹੈ। ਇਹ ਪੰਜਾਬ ਸਰਕਾਰ ਸੰਬੰਧਿਤ ਹੈ।
ਨਹੀਂ ਤਾਂ ਸਾਥੀਓ, ਜੈ ਜਨਤਾ ਜੈ ਸੰਘਰਸ਼, ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ।
ਪੰਜਾਬ ਸਰਕਾਰ ਸੰਬੰਧ ਕੱਟ ਲੈ ਕੋਈ ਨਹੀਂ, ਪੰਜਾਬ ਸਰਕਾਰ ਸੰਬੰਧੀ ਮੰਗਾਂ ਨੇ ਜੋ ਇਹ ਆਪਦੇ ਹਲਕਾ ਐਮਐਲਏ ਸਰਦਾਰ ਸਵਰਨਾਪਾਲ ਸਿੰਘ ਸਵਰਨਾ ਕੋਲੇ ਆਏ ਨੇ। ਉਹਨਾਂ ਦੇ ਆ ਪਿੱਛੇ ਰੈਸ ਹੈ, ਉਹ ਆ ਰਹੇ ਹੈ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਆਊਗਾ, ਉਸ ਤੋਂ ਬਾਅਦ ਇਹਨਾਂ ਨੇ ਮੰਗ ਪੱਤਰ ਦੇਣਾ ਜੀ।
ਤੇ ਇਹਨਾਂ ਨੂੰ ਇੱਥੇ ਕਿਉਂ ਰੋਕਿਆ ਗਿਆ ਜੀ?
ਵਿਦਿਆਰਥੀ ਸਾਥੀਓ,
ਇਹਨਾਂ ਨੂੰ ਸੜਕ ਤੇ ਕਿਉਂ ਰੋਕਿਆ ਗਿਆ?
ਇਹਨਾਂ ਦੀ ਆਪਸ 'ਚ ਕੋਈ ਗੱਲ ਹੋਈ ਆ?
ਆਪਣੇ ਜ਼ਿਲ੍ਹਾ ਪ੍ਰਧਾਨ ਸਾਥੀ ਕਮਲਜੀਤ ਮੁਹਾਰਖੇਵਾ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਕੇ ਗਏ ਆ।
ਛਾਂ ਹੈਗੀ, ਛਾਂ ਤੇ ਰੁਕੀ, ਗਰਮੀ ਬਹੁਤ ਹੈ, ਨਿੱਕੇ ਨਿੱਕੇ ਬੱਚੇ ਹੈ।
ਨਹੀਂ, ਉਹ ਤਾਂ ਕਹਿੰਦੇ ਸੀ ਸਾਨੂੰ ਪੁਲਿਸ ਨੇ ਇੱਥੇ ਹੀ ਰੋਕਤਾ, ਅਸੀਂ ਤਾਂ ਉਹਦੇ ਘਰ ਅੱਗੇ ਧਰਨਾ ਦੇਣਾ ਸੀਗਾ।
ਉਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਕਿਸ ਤਰ੍ਹਾਂ ਇਹ ਜਿਹੜਾ ਪ੍ਰਬੰਧ ਹੈਗਾ, ਜਿਹੜਾ ਲੁਟੇਰੇ ਲੋਕਾਂ ਦੀ ਰਾਖੀ ਲਈ ਹੈਗਾ, ਇਹ ਪੁਲਿਸ,
ਨਹੀਂ, ਇਸ ਇੱਥੇ ਜੱਜ ਸਾਹਿਬ ਦੇ ਕੋਠੀਆਂ ਹੈ, ਹੋਰ ਹੈ, ਸੁਰੱਖਿਆ ਨੂੰ ਵੇਖਦੇ ਹੋਏ ਪੁਲਿਸ ਸਾਡੀ ਡਿਊਟੀ ਸੁਰੱਖਿਆ ਹੈ, ਸੁਰੱਖਿਆ ਨੂੰ ਵੇਖਦੇ ਹੋਏ ਬੱਚੇ
ਇੱਥੇ ਰੋਕਤਾ ਗਿਆ।
ਇਹ ਫੌਜ, ਇਹ ਕੋਈ ਸਾਡੇ।
ਆ, ਗਰਮੀਆਂ, ਇੱਥੇ ਪਾਣੀ ਪੂਣੀ ਦਾ ਇੰਤਜ਼ਾਮ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।